ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨ ਦੀ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਆਪਣੇ ਅੰਮ੍ਰਿਤਮਈ ਦਰਸ਼ਨ ਬਖਸ਼ਿਸ਼ ਕੀਤੇ। ਵਡਭਾਗੀ ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਕਮਲਾਂ ਦੀ ਹਾਜ਼ਰੀ ਭਰੀ ਹੈ। ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਕਿਰਪਾ ਕਰਦੇ ਹਨ, ਸ੍ਰੇਸ਼ਟ ਉੱਦਮ ਬਲ ਬਖਸ਼ਿਸ਼ ਕਰਦੇ ਹਨ, ਤਾਂ ਹੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੀ ਸਤ ਸੰਗਤ, ਗੁਰੂ ਕੇ ਦਰਸ਼ਨ, ਗੁਰੂ ਕੇ ਚਰਨਾਂ ਦੀ ਹਾਜ਼ਰੀ ਜੀਵ ਭਰਦਾ ਹੈ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਉਦਮ ਸਾਰੇ ਜੀਵਨ ਦੇ ਵਿੱਚ ਮਨੁੱਖ ਕਰਦਾ ਹੈ, ਪਰ ਸਾਰੇ ਉਦਮਾਂ ਨਾਲੋਂ ਚੰਗਾ ਉਦਮ ਇਹ ਹੈ ਕਿ ਉਦਮ ਕਰਕੇ ਗੁਰੂ ਕਾ ਦਰਸ਼ਨ ਕੀਤਾ ਜਾਵੇ, ਉਦਮ ਕਰਕੇ ਸਤ ਸੰਗਤ ਕੀਤੀ ਜਾਵੇ, ਉਦਮ ਕਰਕੇ ਨਾਮ ਬਾਣੀ ਦਾ ਅਭਿਆਸ ਕੀਤਾ ਜਾਵੇ। ਗਰੀਬ ਨਵਾਜ ਸਾਹਿਬ ਜੀ ਕਹਿੰਦੇ ਹਨ, ਉਦਮ ਕਰ ਹਰ ਜਾਪਣਾ। ਸੋ ਉਦਮ ਕਰਕੇ waheguru ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਇਹ ਵੀ ਬਚਨ ਫਰਮਾਏ, ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪਹੁ ਜੀ ਸਦਾ। ਹੇ ਭਾਈ, ਸਾਰੇ ਉਦਮਾਂ ਨਾਲੋਂ, ਸਾਰੇ ਪੁਰਸ਼ਾਰਥਾਂ ਨਾਲੋਂ ਇਹ ਸ੍ਰੇਸ਼ਟ ਉਦਮ ਹੈ, ਭਲਾ ਉਦਮ ਹੈ ਕਿ waheguru ਪਰਮੇਸ਼ਰ ਦਾ ਨਾਮ ਜਪਿਆ ਜਾਵੇ। ਗਰੀਬ ਨਵਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਸੋ ਇਸ ਠੰਡ ਦੀ ਰੁੱਤ ਦੇ ਵਿੱਚ ਆਪਣੀ ਗੋਦੀ ਦਾ ਨਿੱਘ ਗੁਰਸਿੱਖਾਂ ਨੂੰ, ਸੰਗਤਾਂ ਨੂੰ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ।